ਮੈਂ ਸੁਨੀਲ ਕੁਮਾਰ ਬੰਟੀ, ਕੌਮੀ ਚੇਅਰਮੈਨ ਸ਼ਿਵ ਸੈਨਾ ਲਾਇਨ ਤੋਂ। ਇੱਕ ਪੰਜਾਬੀ ਸਿੰਗਰ ਜਿਸ ਦਾ ਨਾਮ ਮਨਕੀਰਤ ਔਲਖ ਹੈ ਔਰ ਉਸ ਦਾ ਇੱਕ ਪੰਜਾਬੀ Song ਬੜਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਪੰਜਾਬੀ Song ਦਾ ਨਾਂ ਅਸਲਾ ਔਰ ਅਸਲੇ ਨੂੰ ਪ੍ਰਮੋਟ Song ਕਰ ਰਿਹਾ। ਪਹਿਲੇ ਤੁਹਾਨੂੰ ਅਸਲੇ ਦਾ Song ਸੁਣਾਈਏ ਕਿ ਮਨਕੀਰਤ ਔਲਖ ਕਿਸ ਤਰ੍ਹਾਂ ਅਸਲਾ Song ਕੱਢ ਕੇ ਔਰ ਅਸਲੇ ਨੂੰ ਪੰਜਾਬ ਦੇ ਵਿੱਚ ਪ੍ਰਮੋਟ ਕਰ ਰਿਹਾ। ਮਨਕੀਰਤ ਔਲਖ ਕਿ ਲੈ ਕੇ ਵੈਪਨ ਲਾਇਸੈਂਸੀ ਨਹੀਂ ਉਹ ਵੈਰ ਪੁੱਗਦੇ, ਅਸਲਾ ਚਾਹੀਦਾ ਹੈ ਦੋ ਨੰਬਰੀ। ਕਿਸ ਤਰ੍ਹਾਂ ਪੰਜਾਬ ਦੇ ਵਿੱਚ ਅਸਲਾ ਗਾਣਾ ਕੱਢ ਕੇ ਯੁਵਾ ਪੀੜ੍ਹੀ ਜਿਹੜੀ ਸਿੰਗਰਾਂ ਨੂੰ, ਇਹਨਾਂ ਮਨਕੀਰਤ ਔਲਖ ਵਰਗਿਆਂ ਨੂੰ ਆਈਡਲ ਮੰਨਦੀ ਹੈ, ਲੇਕਿਨ ਇਹ ਲੋਕ ਅਸਲੇ ਨੂੰ ਇਸ ਤਰ੍ਹਾਂ ਪ੍ਰਮੋਟ ਕਰ ਰਹੇ ਆ, ਯੁਵਾ ਪੀੜ੍ਹੀ ਨੂੰ ਐਸੇ ਭੜਕਾਊ ਗਾਣੇ ਲਗਾ ਕੇ, ਐਸੇ ਭੜਕਾਊ ਗਾਣੇ ਲਾ ਕੇ ਜਿਹੜਾ ਗੈਂਗਸਟਰ ਵੱਲ ਧਕੇਲ ਰਹੇ ਆ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਿਛਲੇ ਦਿਨੀ ਸਾਡੇ ਡੀਜੀਪੀ ਸਾਹਿਬ ਨੇ ਇੱਕ ਮੈਸੇਜ ਦਿੱਤਾ ਸੀ, ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਜਿੱਥੇ ਸੱਤ ਹਜ਼ਾਰ ਲਾਇਸੈਂਸ ਜਿਹੜੇ ਰੱਦ ਕਰਨ ਦੀ ਗੱਲ ਵੀ ਕੀਤੀ ਸੀ ਔਰ ਹਥਿਆਰਾਂ ਤੇ ਪ੍ਰਤੀਬੰਧ ਵੀ ਲਗਾਇਆ ਪ੍ਰਤੀਬੰਧ ਵੀ ਲਗਾਇਆ ਗਿਆ ਸੀ। ਲੇਕਿਨ ਐਸੇ ਲੋਕ ਐਸੇ ਗਾਣੇ ਗਾ ਕੇ ਜਿਹੜਾ ਯੂਥ ਪੀੜ੍ਹੀ ਨੂੰ ਜਿਹੜਾ ਅਸਲੇ ਵੱਲ ਪ੍ਰਮੋਟ ਕਰ ਰਿਹਾ। ਪੰਜਾਬ ਦੇ ਵਿੱਚ ਲਗਾਤਾਰ ਗੋਲੀਆਂ ਚੱਲ ਰਹੀਆਂ, ਲਗਾਤਾਰ ਨਜਾਇਜ਼ ਹਥਿਆਰ ਆ ਰਹੇ ਆ ਔਰ ਐਸਾ ਐਸੇ ਗਾਣੇ ਗਾ ਕੇ ਜਿਹੜਾ ਪੰਜਾਬ ਦਾ ਮਾਹੌਲ ਮਨਕੀਰਤ ਔਲਖ ਵੱਲੋਂ ਖਰਾਬ ਕੀਤਾ ਜਾ ਰਿਹਾ। ਮਾਨਯੋਗ ਕੱਲ ਸ਼ਿਵ ਸੈਨਾ ਲੋਇਨ ਵੱਲੋਂ ਮਾਨਯੋਗ ਸ਼੍ਰੀ ਧਨਪ੍ਰੀਤ ਕੌਰ ਜੀ ਨੂੰ, ਪੁਲਿਸ ਕਮਿਸ਼ਨਰ ਜਲੰਧਰ ਜੀ ਨੂੰ ਮਨਕੀਰਤ ਔਲਖ ਦੇ ਖਿਲਾਫ ਸ਼ਿਕਾਇਤ ਦਿੱਤੀ ਜਾਊਗੀ ਔਰ ਮੰਗ ਕੀਤੀ ਜਾਊਗੀ ਕਿ ਜਿਹੜੇ ਅਸਲੇ ਦੇ ਗਾਣੇ ਗਾ ਕੇ ਯੂਥ ਜਨਰੇਸ਼ਨ ਨੂੰ ਮਨਕੀਰਤ ਔਲਖ ਵੱਲੋਂ ਭੜਕਾਇਆ ਜਾ ਰਿਹਾ ਹੈ ਔਰ ਜਿਹੜਾ ਪੰਜਾਬ ਦੇ ਵਿੱਚ ਅਸਲਾ ਪ੍ਰਮੋਟ ਕਰਨ ਨੂੰ ਜਿਹੜਾ ਉਕਸਾਇਆ ਜਾ ਰਿਹਾ ਐਸੇ ਗਾਣੇ ਗਾ ਕੇ, ਇੱਥੇ ਤੁਰੰਤ ਕਾਰਵਾਈ ਕੀਤੀ ਜਾਵੇ। ਸ਼ਿਵ ਸੈਨਾ ਲੋਇਨ ਵੱਲੋਂ ਪੁਲਿਸ ਕਮਿਸ਼ਨਰ ਜਲੰਧਰ ਸ਼੍ਰੀ ਮਾਨਯੋਗ ਧਨਪ੍ਰੀਤ ਕੌਰ ਜੀ ਨੂੰ ਇੱਕ ਸ਼ਿਕਾਇਤ ਪੱਤਰ ਦਿੱਤਾ ਹੈ ਔਰ ਇਹ ਸ਼ਿਕਾਇਤ ਪੱਤਰ ਦੇਣ ਮੇਰੇ ਨਾਲ ਮਹਿਲਾ ਵਿੰਗ ਦੇ ਰਾਸ਼ਟਰੀ ਅਧਿਅਕਸ਼ ਜੋਤੀ ਜੀ, ਉਹਨਾਂ ਦੇ ਨਾਲ ਸਾਡੇ ਅ, ਜ਼ਿਲ੍ਹਾ ਪ੍ਰਧਾਨ ਪ੍ਰਿਯੰਕਾ ਜੀ, ਪੰਜਾਬ ਦੇ ਵਾਈਸ ਪ੍ਰਧਾਨ ਸਾਡੇ ਸੋਨੀਆ ਜੀ, ਉਹਨਾਂ ਦੇ ਨਾਲ ਅ, ਵਾਈਸ ਪ੍ਰਧਾਨ ਸੋਨੀਆ ਜੀ, ਸਾਡੇ ਮੁਸਲਿਮ ਵਿੰਗ ਤੋਂ ਜ਼ਿਲ੍ਹਾ ਪ੍ਰਧਾਨ ਸਾਡੇ ਜੈਬਲ ਅਲੀ ਖਾਨ, ਸੋਨੂ ਜੀ ਸਾਡੇ ਸਿਟੀ ਪ੍ਰਧਾਨ, ਸਾਡੇ ਅਸ- ਹੀਰ ਜੀ, ਹੀਰਾ ਜੀ। ਔਰ ਅੱਜ ਸਮੂਹ ਸ਼ਿਵ ਸੈਨਾ ਟੀਮ ਜਿਹੜੀ ਅੱਜ ਪੁਲਿਸ ਕਮਿਸ਼ਨਰ ਜਲੰਧਰ ਨੂੰ ਮੰਗ ਪੱਤਰ ਦੇਣ ਆਈ ਹੈ। ਮੰਗ ਪੱਤਰ ਦੇਣ ਦਾ ਕਾਰਨ ਸੀ ਕਿ ਜੋ ਅ, ਅ, ਅਸਲਾ ਗਾਣਾ ਆਇਆ ਮਨਪ੍ਰੀਤ ਅ, ਮਨਪ੍ਰੀਤ ਔਲਖ ਦਾ, ਪੰਜਾਬੀ ਸਿੰਗਰ ਦਾ, ਉਸ ਗਾਣੇ ਦੇ ਵਿੱਚ ਅਸਲਾ ਗਾਣਾ ਜਿਸ ਦਾ ਨਾਮ ਹੈ, ਉਸ ਗਾਣੇ ਦੇ ਵਿੱਚ ਪਹਿਲੇ ਤੁਹਾਨੂੰ ਉਹਦੇ ਦ੍ਰਿਸ਼ ਦਿਖਾਵਾਂ, ਉਸ ਗਾਣੇ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬੀ ਗਾਣੇ ਵਿੱਚ ਅਸਲਿਆਂ ਨੂੰ ਪ੍ਰਤੀਬੰਧ ਲਾਇਆ ਔਰ ਇਹ ਕਿਸ ਮਨਕੀਰਤ ਔਲਖ ਵਾਂਗੂ ਕੀ- ਕੀਤਾ ਜਾ ਰਿਹਾ ਕਿ ਅਸਲਾ ਦੋ ਨੰਬਰੀ ਰੱਖ ਕੇ ਵੈਰ ਪੁੱਗਦੇ, ਲਾਇਸੈਂਸੀਆਂ ਨਾਲ ਵੈਰ ਨਹੀਂ ਪੁੱਗਦੇ ਔਰ ਅਸਲਾ ਕਿਹੜਾ ਨਹੀਂ ਮੈਂ ਚਲਾਇਆ। ਇਦਾਂ ਦੇ ਜਿਹੜੇ ਸ਼ਬਦ ਹੈ ਜਿਹੜੇ ਕਹਿ ਕੇ ਜਿਹੜੇ ਨੌਜਵਾਨ ਪੀੜ੍ਹੀ ਹੈ, ਅੱਜ ਕੱਲ ਨੌਜਵਾਨ ਪੀੜ੍ਹੀ ਜਿਹੜਾ ਸਿੰਗਰਾਂ ਨੂੰ ਆਪਣਾ ਆਈਡਲ ਮੰਨਦੀ ਹੈ ਔਰ ਜੇ ਆਈਡਲ ਹੀ ਅਸਲੇ ਨੂੰ ਪ੍ਰਮੋਟ ਕਰਨਗੇ ਤੇ ਜਿਸ ਤਰ੍ਹਾਂ ਪੰਜਾਬ 'ਚ ਲਗਾਤਾਰ ਗੈਂਗਵਾਰ ਹੋ ਰਿਹਾ, ਗੈਂਗਸਟਰ ਸ਼ਰੇਆਮ ਗੋਲੀਆਂ ਚਲਾ ਰਹੇ, ਦੋ ਨੰਬਰ ਦਾ ਅਸਲਾ ਪੰਜਾਬ 'ਚ ਇੰਨਾ ਵੱਧ ਚੁੱਕਾ ਹੈ। ਲੇਕਿਨ ਮੈਂ ਬੜਾ ਧੰਨਵਾਦ ਕਰਦਾ ਸਾਡੇ ਪੁਲਿਸ ਕਮਿਸ਼ਨਰ ਜਲੰਧਰ ਦਾ, ਜਿਹੜੇ ਲਗਾਤਾਰ ਗੈਂਗਸਟਰਾਂ ਤੇ ਨਕੇਲ ਪਾ ਰਹੇ, ਨਸ਼ੇ ਤੇ ਨਕੇਲ ਪਾ ਰਹੇ, ਔਰ ਡੀਜੀਪੀ ਸਾਹਿਬ, ਹਮ ਪੰਜਾਬ ਸਰਕਾਰ ਜਿਹੜੀ ਇਸ ਗੈਂਗਵਾਰ ਨੂੰ ਜਿਹੜਾ ਖਤਮ ਕਰਨ ਤੇ ਲੱਗੀ ਹੋਈ ਹੈ, ਗੈਂਗਸਟਰਾਂ ਨੂੰ ਖਤਮ ਕਰਨ ਤੇ ਲੱਗੀ ਔਰ ਜੇਲ੍ਹ ਦੀ ਸਲਾਖਾਂ ਦੇ ਵਿੱਚ ਸੁੱਟ ਰਹੀ ਹੈ, ਔਰ ਪੰਜਾਬ ਸਰਕਾਰ ਵੀ ਬੜਾ ਇਹਦਾ ਸ਼ਲਾਘਾਯੋਗ ਕੰਮ ਕਰ ਰਹੀ ਹੈ। ਅੱਜ ਸਾਡੀ ਇੱਕੋ ਹੀ ਮੰਗ ਹੈ ਕਿ ਜਿਹੜੇ ਲੋਕ ਅਸਲੇ ਨੂੰ ਪ੍ਰਮੋਟ ਕਰ ਰਹੇ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਨਕੀਰਤ ਔਲਖ ਤੇ ਤੁਰੰਤ ਪਰਚਾ ਦਰਜ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ, ਕਿਉਂਕਿ ਜਿਹੜਾ ਵਿਅਕਤੀ ਹਥਿਆਰ ਨੂੰ ਪ੍ਰਮੋਟ ਕਰ ਰਿਹਾ, ਪਿਸਟਲਾਂ ਨੂੰ ਪ੍ਰਮੋਟ ਕਰ ਰਿਹਾ, ਇਹ ਪੰਜਾਬ ਦੇ ਲਈ ਖਤਰਾ ਆ, ਕਿਉਂਕਿ ਹਥਿਆਰ ਪ੍ਰਮੋਟ ਕਰਨਾ ਜਾਂ ਹੀ ਉਹਨੂੰ ਦਿਖਾਣਾ ਪੰਜਾਬ ਸਰਕਾਰ ਵੱਲੋਂ ਜੇ ਬੈਨ ਲੱਗਾ ਵਾ, ਪ੍ਰਤੀਬੰਧ ਲਗਾਇਆ ਪਿਆ ਗਾ ਗਿਆ ਵਾ, ਔਰ ਲੇਕਿਨ ਇਹ ਸ਼ਰੇਆਮ ਇਦਾਂ ਦੀ ਹਰਕਤਾਂ ਕਰਕੇ ਜਿਹੜਾ ਨੌਜਵਾਨ ਪੀੜ੍ਹੀ ਨੂੰ ਵਰਗਲਾ ਰਹੇ ਆ। ਔਰ ਅੱਜ ਸ਼ਿਕਾਇਤ ਦਿੱਤੀ ਹੈ, ਸਾਨੂੰ ਆਸ ਹੈ ਕਿ ਇਹਦੇ ਖਿਲਾਫ ਜਿਹੜਾ ਸ਼ਿਕਾਇਤ ਦਿੱਤੀ ਜਾਊਗੀ।
Vishal Ramdasia channel ਤੇ ਤੁਸੀਂ ਵੀਡੀਓ ਨੂੰ ਦੇਖਿਆ ਔਰ ਇਸ ਵੀਡੀਓ ਦੇ ਵਿੱਚ ਤੁਸੀਂ ਪੂਰੀ ਦੇਖਿਆ ਔਰ ਔਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਕਿ ਅ, ਪੰਜਾਬੀ ਸਿੰਗਰ ਮਨਕੀਰਤ ਔਲਖ ਨੂੰ ਔਰ ਉਸ ਦੇ ਦੁਆਰਾ ਜੋ ਕਿ ਨਵਾਂ ਜੋ ਕਿ Song release ਕੀਤਾ ਗਿਆ ਜਿਸ ਦਾ ਨਾਮ ਹੈ ਅਸਲਾ, ਔਰ ਉਸ ਗੀਤ ਨੂੰ ਲੈ ਕੇ ਜੋ ਕਿ ਹਿੰਦੂ ਭਾਈਚਾਰਾ ਰੋਸ ਦੇ ਵਿੱਚ ਆਇਆ, ਗੁੱਸੇ ਦੇ ਵਿੱਚ ਆਇਆ ਔਰ ਉਹਨਾਂ ਦੇ ਵੱਲੋਂ ਅ, ਮਨਕੀਰਤ ਔਲਖ ਦੇ ਉੱਤੇ ਪਰਚਾ ਦਰਜ ਕਰਵਾਉਣ ਦੀ ਮੰਗ ਕੀਤੀ ਗਈ ਹੈ। ਪਰਚਾ ਦਰਜ ਕਰਵਾਉਣ ਦੀ ਜੋ ਕਿ ਅ, ਪ੍ਰਸ਼ਾਸਨ ਨੂੰ ਮੰਗ ਕੀਤੀ ਹੈ, ਕਿਉਂਕਿ ਉਹਨਾਂ ਦੇ ਦੁਆਰਾ ਕਿਹਾ ਗਿਆ ਕਿ ਮਨਕੀਰਤ ਔਲਖ ਦੇ ਦੁਆਰਾ ਜੋ ਕਿ ਇਸ ਗਾਣੇ ਦੇ ਵਿੱਚ ਅਸਲੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਦੋ ਨੰਬਰ ਅਸਲੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਔਰ ਇਸ Song ਦੇ ਦੁਆਰਾ ਸਾਡਾ ਯੂਥ, ਸਾਡੇ ਨੌਜਵਾਨ ਜੋ ਕਿ ਲੜਕੇ ਇਸ Song ਦੇ ਦੁਆਰਾ ਵਿਗੜ ਸਕਦੇ ਆ ਔਰ ਅ, ਇਸ ਕਰਕੇ ਉਹਨਾਂ ਦੇ ਦੁਆਰਾ ਜੋ ਕਿ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਮਨਕੀਰਤ ਔਲਖ ਦੇ ਉੱਤੇ ਜੋ ਕਿ ਪਰਚਾ ਦਰਜ ਕੀਤਾ ਜਾਏ, ਤੁ- ਕਿਉਂਕਿ ਇਸ ਗਾਣੇ ਨੂੰ ਲੈ ਕੇ ਜੋ ਕਿ ਹਿੰਦੂ ਭਾਈਚਾਰਾ ਤੁਸੀਂ ਦੇਖਿਆ ਕਿ ਰੋਸ ਦੇ ਵਿੱਚ ਨਜ਼ਰ ਆ ਰਿਹਾ ਔਰ ਉਹਨਾਂ ਦੇ ਵੱਲੋਂ ਮਨਕੀਰਤ ਔਲਖ ਦੇ ਉੱਤੇ ਪਰਚਾ ਦਰਜ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਆ। ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦੱਸਿਓ। ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ Vishal Ramdasia channel ਤੇ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਰੋਜ਼ ਪਹੁੰਚਾ ਸਕੀਏ।